ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study I Q in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ Guru Amardas Ji ਦੇ ਟੌਪਿਕ ਨੂੰ ਸ਼ੁਰੂ ਕਰਾਂਗੇ। ਦੋਸਤੋ, ਜੇਕਰ ਤੁਸੀਂ ਇਸ ਕਲਾਸ ਦਾ ਪੀਡੀਐਫ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤੇ ਦੋਸਤੋ, ਜੇਕਰ ਗੱਲ ਕੀਤੀ ਜਾਵੇ ਇਸ ਤੋਂ ਪਹਿਲਾਂ ਦੀਆਂ ਕਲਾਸਿਸ ਦੇ ਵਿੱਚ, ਉਸ ਦੀ ਕਲਾਸਿਸ ਦੇ ਵਿੱਚ ਆਪਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਰਿਲੇਟਡ ਪੂਰੀ ਜੀਵਨੀ ਐਂਡ ਉਹਨਾਂ ਦੇ ਮੋਸਟ ਇੰਪੋਰਟੈਂਟ ਐਮਸੀਕਿਊਜ਼ ਕੁਐਸਚਨ ਤੇ guru angad dev ji ਦੇ ਰਿਲੇਟਡ ਕੁਐਸਚਨ ਉਹ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਵਰ ਕਰ ਚੁੱਕੇ ਹਾਂ। ਦੋਸਤੋ, ਜੇਕਰ ਤੁਸੀਂ ਉਹ ਵੀਡੀਓਜ਼ ਨਹੀਂ ਦੇਖੀਆਂ ਤਾਂ ਤੁਸੀਂ ਮੇਰੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਉਹਨਾਂ ਵੀਡੀਓਜ਼ ਨੂੰ ਦੇਖ ਸਕਦੇ ਹੋ। ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦਾ ਜਿਹੜਾ ਆਪਣਾ ਟੌਪਿਕ ਹੈ Guru Amardas Ji ਦਾ, ਆਪਾਂ ਸ਼ੁਰੂ ਕਰਦੇ ਹਾਂ। ਠੀਕ ਹੈ, ਤਾਂ ਅੱਜ ਦਾ ਟੌਪਿਕ ਹੈ ਆਪਣੇ ਕੋਲ ਸ਼੍ਰੀ Guru Amardas Ji. ਤਾਂ ਜੇਕਰ ਗੱਲ ਕੀਤੀ ਜਾਵੇ ਟਾਈਮ ਪੀਰੀਅਡ ਦੀ Guru Amardas Ji ਦੇ, ਤਾਂ Guru Amardas Ji ਦਾ ਟਾਈਮ ਪੀਰੀਅਡ ਰਹਿਣ ਵਾਲਾ ਹੈ ਚੌਦਾਂ ਸੌ ਉਣਾਸੀ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ, ਮਤਲਬ ਕਿ ਚੌਦਾਂ ਸੌ ਉਣਾਸੀ ਨੂੰ ਉਹਨਾਂ ਦਾ ਜਨਮ ਤੇ ਪੰਦਰਾਂ ਸੌ ਚੁਹੱਤਰ ਨੂੰ ਉਹ ਜੋਤੀ ਜੋਤ ਸਮਾਏ ਸੀ। ਠੀਕ ਹੈ, ਟਾਈਮ ਪੀਰੀਅਡ ਐਗਜ਼ਾਮ ਦੇ ਵਿੱਚ ਮੋਸਟ ਇੰਪੋਰਟੈਂਟ ਰਹਿਣ ਵਾਲੇ ਨੇ, ਐਗਜ਼ਾਮ ਦੇ ਵਿੱਚ ਪੁੱਛ ਸਕਦੇ ਨੇ guru angad dev ji ਦਾ ਟਾਈਮ ਪੀਰੀਅਡ ਕਿੰਨਾ ਸੀ, Guru Amardas Ji ਦਾ ਕਿੰਨਾ ਸੀ। ਤਾਂ ਤੁਸੀਂ ਟਾਈਮ ਪੀਰੀਅਡ ਵੀ ਇੱਕ ਅਲੱਗ ਕਾਪੀ ਤੇ ਨੋਟ ਕਰ ਲੈਣਾ ਹੈ। ਹੁਣ ਦੇਖਦੇ ਹਾਂ ਉਹਨਾਂ ਦੇ ਜਨਮ ਸਥਾਨ। ਤਾਂ ਉਹਨਾਂ ਦੇ ਜਨਮ ਸਥਾਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਜਨਮ ਹੋਇਆ ਸੀ ਚੌਦਾਂ ਸੌ ਉਣਾਸੀ ਨੂੰ। ਚੌਦਾਂ ਸੌ ਉਣਾਸੀ ਨੂੰ Guru Amardas Ji ਦਾ ਜਨਮ ਹੋਇਆ ਸੀ। ਕਿੱਥੇ ਹੋਇਆ ਸੀ? ਬਾਸਰਕੇ ਦੇ ਵਿੱਚ, ਜੋ ਕਿ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ। ਇਹ ਵੀ ਤੁਸੀਂ ਯਾਦ ਰੱਖਣਾ ਹੈ, ਕਾਫੀ ਇੰਪੋਰਟੈਂਟ ਕੁਐਸਚਨ ਰਹੇਗਾ। ਉਹਨਾਂ ਦੇ ਮਾਤਾ ਪਿਤਾ ਦੀ ਗੱਲ ਕੀਤੀ ਜਾਵੇ ਤਾਂ ਪਿਤਾ ਦਾ ਨਾਮ ਸੀ ਤੇਜਭਾਨ ਜੀ। ਪਿਤਾ ਦਾ ਨਾਮ ਰਿਹਾ ਆਪਣੇ ਕੋਲ ਤੇਜਭਾਨ ਤੇ ਮਾਤਾ ਦਾ ਨਾਮ ਸੀ ਬਖਤ ਕੌਰ। ਤਾਂ ਇਹ ਕੁਐਸਚਨ ਵੀ ਇੰਪੋਰਟੈਂਟ ਹੈ, ਤਾਂ ਇਹ ਵੀ ਤੁਸੀਂ ਨੋਟ ਡਾਊਨ ਕਰ ਲਿਓ। ਤੇ ਜੀਵਨ ਸਾਥੀ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਜੀਵਨ ਸਾਥੀ ਦਾ ਨਾਮ ਸੀ ਮਨਸਾ ਦੇਵੀ। ਤਾਂ ਇਹ ਤਿੰਨ ਦੇ ਤਿੰਨ ਕੁਐਸਚਨ ਤੁਸੀਂ ਯਾਦ ਰੱਖਣੇ ਨੇ, ਜਨਮ ਸਥਾਨ, ਮਾਤਾ ਪਿਤਾ ਤੇ ਜੀਵਨ ਸਾਥੀ। ਉਸ ਤੋਂ ਬਾਅਦ ਉਹਨਾਂ ਦੇ ਬੱਚੇ ਜਾਂ ਪੁੱਤਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਦੋ ਪੁੱਤਰ ਤੇ ਦੋ ਧੀਆਂ ਹੋਈਆਂ ਸੀ। ਦੋ ਪੁੱਤਰਾਂ ਦੇ ਨਾਮ ਨੇ ਮੋਰੀ ਜੀ ਤੇ ਮੋਹਨ ਜੀ, ਤਾਂ ਇਹ ਯਾਦ ਰੱਖਿਓ। ਧੀਆਂ ਨੇ ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ, ਤਾਂ ਇਹ ਵੀ ਕੁਐਸਚਨ ਇੰਪੋਰਟੈਂਟ ਹੈ। ਉਸ ਤੋਂ ਬਾਅਦ ਗੁਰਗੱਦੀ ਕਾਲ, ਤਾਂ ਉਹਨਾਂ ਨੂੰ ਜਿਹੜੀ ਗੁਰਗੱਦੀ ਸੀ ਉਹ ਕਦੋਂ ਮਿਲੀ ਸੀ? ਤਾਂ ਜਿਹੜਾ ਗੁਰ ਗੁਰਗੱਦੀ ਦਾ ਸਮਾਂ ਸੀ ਉਹ ਸੀ ਪੰਦਰਾਂ ਸੌ ਬਵੰਜਾ। ਪੰਦਰਾਂ ਸੌ ਬਵੰਜਾ ਦੇ ਵਿੱਚ Guru Amardas Ji ਨੂੰ guru angad dev ji ਪਾਸੋਂ ਗੁਰਗੱਦੀ ਮਿਲੀ ਸੀ। ਕਿੱਥੇ ਮਿਲੀ ਸੀ? ਖਡੂਰ ਸਾਹਿਬ ਦੇ ਵਿੱਚ। ਖਡੂਰ ਸਾਹਿਬ ਦੇ ਵਿੱਚ ਉਹਨਾਂ ਨੂੰ ਗੁਰਗੱਦੀ ਮਿਲੀ ਸੀ।
ਹੁਣ ਉਸ ਤੋਂ ਬਾਅਦ ਅੱਗੇ ਦੇਖਦੇ ਹਾਂ ਆਪਾਂ, ਤਾਂ ਆਪਾਂ ਇਸ ਜੀਵਨੀ ਦੇ ਵਿੱਚ ਸਿਰਫ ਉਹ ਹੀ ਕੁਐਸਚਨਸ, ਉਹ ਹੀ ਜੀਵਨੀ ਕਲੈਕਟ ਕਰਾਂਗੇ ਜੋ ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ। ਜ਼ਿਆਦਾ ਆਪਾਂ ਇਸ ਨੂੰ ਜ਼ਿਆਦਾ ਐਕਸਪਲੇਨ ਨਹੀਂ ਕਰਾਂਗੇ, ਠੀਕ ਹੈ। ਤਾਂ ਹੁਣ ਦੇਖਦੇ ਹਾਂ, ਗੁਰੂ ਅਮਰਦਾਸ ਜੀ ਨੇ ਬੀਬੀ ਅਮਰੋ ਜੀ ਦੇ ਮੁਖ ਤੋਂ guru angad dev ji ਦੀ ਬਾਣੀ ਸੁਣੂ ਸੁਣੀ ਸੀ, ਠੀਕ ਹੈ। ਕਿਸ ਤੋਂ ਸੁਣੀ ਸੀ? ਬੀਬੀ ਅਮਰੋ ਜੀ ਦੇ ਮੁਖ ਤੋਂ। ਕਈ ਵਾਰ ਐਗਜ਼ਾਮ ਦੇ ਵਿੱਚ ਸਿੱਧਾ ਕੁਐਸਚਨ ਪੁੱਛ ਲੈਂਦੇ ਨੇ ਕਿ ਬੀਬੀ ਗੁਰੂ ਅਮਰਦਾਸ ਜੀ ਨੇ ਜਿਹੜੀ ਮੁਖ ਤੋਂ ਬਾਣੀ ਸੀ ਉਹ ਕਿਸ ਤੋਂ ਸੁਣੀ ਸੀ? ਤਾਂ ਬੀਬੀ ਅਮਰੋ ਜੀ ਦੇ ਮੂੰਹ ਤੋਂ ਸੁਣੀ ਸੀ। ਤਾਂ ਹੁਣ ਉਸ ਤੋਂ ਬਾਅਦ ਸ਼ਹਿਰ ਦੀ ਸਥਾਪਨਾ। ਤਾਂ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਦੀ ਸਥਾਪਨਾ ਕੀਤੀ ਸੀ। ਤਰਨਤਾਰਨ ਦੇ ਵਿੱਚ ਚੁਰਾਸੀ ਪੌੜੀਆਂ ਵਾਲੀ ਬਾਉਲੀ ਸਾਹਿਬ ਤਿਆਰ ਕੀਤੀ ਸੀ। ਤਾਂ ਇਹ ਯਾਦ ਰੱਖਣਾ ਹੈ, ਠੀਕ ਹੈ। ਗੋਇੰਦਵਾਲ ਸਾਹਿਬ ਦੇ ਵਿੱਚ ਜਿਹੜਾ ਅਕਬਰ ਹੈ ਉਹ ਗੋਇੰਦਵਾਲ ਸਾਹਿਬ ਵਿਖੇ ਗੁਰੂ ਅਮਰਦਾਸ ਜੀ ਨੂੰ ਮਿਲਣ ਆਇਆ ਸੀ। ਅਕਬਰ ਕਿੱਥੇ ਗੁਰੂ ਅਮਰਦਾਸ ਜੀ ਨੂੰ ਮਿਲਣ ਆਇਆ ਸੀ? ਤਾਂ ਉਹ ਗੋਇੰਦਵਾਲ ਦੇ ਵਿੱਚ ਗੁਰੂ ਅਮਰਦਾਸ ਜੀ ਨੂੰ ਮਿਲਣ ਆਇਆ ਸੀ। ਤੇ ਜੇਕਰ ਉਹਨਾਂ ਦੇ ਸਮਕਾਲੀ ਮੁਗਲ ਸ਼ਾਸਕ ਬਾਰੇ ਪੁੱਛਿਆ ਜਾਵੇ ਤਾਂ ਉਹਨਾਂ ਦਾ ਸਮਕਾਲੀ ਮੁਗਲ ਸ਼ਾਸਕ ਸੀ ਅਕਬਰ, ਗੁਰੂ ਅਮਰਦਾਸ ਜੀ ਦਾ। ਤਾਂ ਇਵੇਂ ਦੇ ਕੁਐਸਚਨ ਐਗਜ਼ਾਮ ਦੇ ਵਿੱਚ ਬਹੁਤ ਪੁੱਛੇ ਜਾਂਦੇ ਨੇ, ਤਾਂ ਤੁਸੀਂ ਇਹ ਥਿਊਰੀ ਨੂੰ ਚੰਗੀ ਤਰ੍ਹਾਂ ਧਿਆਨ ਦੇ ਵਿੱਚ ਰੱਖ ਕੇ ਪੜ੍ਹਿਓ। ਤਾਂ ਗੁਰੂ ਅਮਰਦਾਸ ਜੀ ਦੇ ਕਹਿਣ ਤੇ ਅਕਬਰ ਦੁਆਰਾ ਕਿਹੜਾ ਕਰ ਹਟਾਇਆ ਗਿਆ ਸੀ? ਯਾਤਰਾ ਕਰ ਕਹਿ ਦਿਓ, ਚਾਹੇ ਇੱਥੇ ਜਜੀਆ ਕਰ ਵੀ ਲਿਖਿਆ ਆ ਜਾਂਦਾ। ਤਾਂ ਤੁਸੀਂ ਇਹਨਾਂ ਦੋਨੋਂ ਕੁਐਸਚਨਾਂ ਦੇ ਵਿੱਚ ਕਨਫਿਊਜ਼ ਨਹੀਂ ਹੋਣਾ। ਤਾਂ ਸਿੱਧਾ ਸਿੱਧਾ ਕੁਐਸਚਨ ਐਗਜ਼ਾਮ ਦੇ ਵਿੱਚ ਪੁੱਛ ਲੈਂਦੇ ਨੇ ਕਿ ਗੁਰੂ ਗੁਰੂ ਅਮਰਦਾਸ ਜੀ ਦੇ ਕਹਿਣ ਤੇ ਅਕਬਰ ਦੁਆਰਾ ਕਿਹੜਾ ਕਰ ਹਟਾਇਆ ਗਿਆ ਸੀ, ਯਾਤਰਾ ਕਰ ਜਾਂ ਜਜੀਆ ਕਰ? ਤਾਂ ਇਹ ਕੁਐਸਚਨ ਬਣ ਗਿਆ। ਹੁਣ ਉਹਨਾਂ ਦੀ ਰਚਨਾਵਾਂ ਦੀ ਗੱਲ ਕਰਦੇ ਹਾਂ। ਤਾਂ ਰਚਨਾਵਾਂ ਨੇ ਆਨੰਦ ਸਾਹਿਬ। ਤਾਂ ਸਭ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਨੇ ਆਨੰਦ ਸਾਹਿਬ ਦੀ ਰਚਨਾ ਕੀਤੀ, ਜਿਸ ਦੀਆਂ ਕਿੰਨੀਆਂ ਪੌੜੀਆਂ ਸੀ? ਚਾਲੀ ਪੌੜੀਆਂ ਸੀ ਆਨੰਦ ਸਾਹਿਬ ਦੀਆਂ। ਮੰਜੀ ਪ੍ਰਣਾਲੀ ਦੀ ਸ਼ੁਰੂ ਕੀਤੀ, ਜਿਸ ਦੇ ਵਿੱਚ ਟੋਟਲ ਕਿੰਨੀਆਂ ਮੰਜੀਆਂ ਸੀ? ਬਾਈ ਮੰਜੀਆਂ ਸਥਾਪਿਤ ਕੀਤੀਆਂ ਗਈਆਂ ਸੀ। ਉਹਨਾਂ ਦੇ ਜਿਹੜੇ ਸ਼ਲੋਕ ਨੇ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਦਰਜ ਨੇ? ਨੌ ਸੌ ਸੱਤ ਦਰਜ ਨੇ, ਠੀਕ ਹੈ। ਜੇਕਰ ਗੁਰੂ ਨਾਨਕ ਦੇਵ ਜੀ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਨਾਨਕ ਦੇਵ ਜੀ ਦੇ ਕਿੰਨੇ ਸ਼ਲੋਕ ਨੇ? ਤਾਂ ਉਹ ਨੇ ਨੌ ਸੌ ਚੁਹੱਤਰ। guru angad dev ji ਦੀ ਗੱਲ ਕੀਤੀ ਜਾਵੇ, guru angad dev ji ਨੇ ਬਾਹਠ। ਤੇ ਹੁਣ ਗੁਰੂ ਅਮਰਦਾਸ ਜੀ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਅਮਰਦਾਸ ਜੀ ਦੇ ਕਿੰਨੇ ਨੇ? ਨੌ ਸੌ ਸੱਤ, ਠੀਕ ਹੈ। ਤਾਂ ਇਵੇਂ ਕਰਕੇ ਤੁਸੀਂ ਯਾਦ ਰੱਖਦੇ ਜਾਇਓ। ਕੋਸ਼ਿਸ਼ ਕਰੂੰਗਾ ਕਿ ਮੈਂ ਹਰ ਇੱਕ ਕਲਾਸ ਦੇ ਵਿੱਚ ਤੁਹਾਨੂੰ ਇਹ ਰਿਪੀਟ ਕਰਵਾਉਂਦਾ ਰਵਾਂ ਤਾਂ ਜੋ ਤੁਹਾਨੂੰ ਇਹ ਚੰਗੀ ਤਰ੍ਹਾਂ ਯਾਦ ਹੋ ਜਾਣ, ਠੀਕ ਹੈ। ਤਾਂ ਇਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ? ਤਾਂ ਗੁਰੂ ਅਮਰਦਾਸ ਜੀ ਨੇ ਲੰਗਰ ਪ੍ਰਥਾ ਦਾ ਵੀ ਵਿਸਤਾਰ ਕੀਤਾ। ਤਾਂ ਇਹ ਕਾਫੀ ਇੰਪੋਰਟੈਂਟ ਕੁਐਸਚਨ ਹੈ, ਐਗਜ਼ਾਮ ਦੇ ਵਿੱਚ ਪੁੱਛ ਲੈਂਦੇ ਨੇ ਕਿ ਲੰਗਰ ਪ੍ਰਥਾ ਦਾ ਵਿਸਤਾਰ ਕਿਹੜੇ ਗੁਰੂ ਦੁਆਰਾ ਕੀਤਾ ਗਿਆ ਸੀ। ਜਿਹੜੀ ਲੰਗਰ ਪ੍ਰਥਾ ਸੀ ਉਹ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਸੀ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਕਲੀਅਰ ਹੈ। ਬਟ ਜੇਕਰ ਵਿਸਤਾਰ ਬਾਰੇ ਪੁੱਛਿਆ ਜਾਵੇ ਤਾਂ ਗੁਰੂ ਅਮਰਦਾਸ ਜੀ ਨੇ ਲੰਗਰ ਪ੍ਰਥਾ ਦਾ ਵਿਸਤਾਰ ਕਾਫੀ ਜ਼ੋਰਾਂ ਸ਼ੋਰਾਂ ਤੇ ਕੀਤਾ ਸੀ। ਤਾਂ ਇਹ ਤੁਸੀਂ ਯਾਦ ਰੱਖਣਾ, ਇਹਦੇ ਵਿੱਚ ਬੱਚੇ ਕਾਫੀ ਕਨਫਿਊਜ਼ ਹੁੰਦੇ ਨੇ ਕਿਉਂਕਿ ਉਹ ਹਰ ਇੱਕ ਐਗਜ਼ਾਮ ਦੇ ਵਿੱਚ guru angad dev ji ਨੂੰ ਟਿਕ ਕਰਕੇ ਆਉਂਦੇ ਨੇ, ਬਟ ਜੇਕਰ ਵਿਸਤਾਰ ਦੇ ਬਾਰੇ ਪੁੱਛਿਆ ਜਾਵੇ ਤਾਂ ਵਿਸਤਾਰ ਗੁਰੂ ਅਮਰਦਾਸ ਜੀ ਨੇ ਕੀਤਾ ਸੀ। ਤਾਂ ਇਹ ਤੁਸੀਂ ਯਾਦ ਰੱਖਣਾ ਹੈ, ਠੀਕ ਹੈ। ਇੰਟਰੋਡਿਊਸ ਕਰ ਲੈਂਦੇ ਆਪਾਂ। ਤਾਂ ਪੰਗਤ ਮਸਟ ਪ੍ਰੀਸੀਡ ਸੰਗਤ।
ਮਤਲਬ ਕਿ ਲੰਗਰ ਤੋਂ ਪਹਿਲਾਂ ਪੰਗਤ ਵਿੱਚ ਬੈਠਣਾ ਜ਼ਰੂਰੀ ਸੀ ਤਾਂ ਜੋ ਜਾਤੀ ਭੇਦਭਾਵ ਮਿਟ ਸਕੇ, ਠੀਕ ਹੈ। ਤਾਂ ਇਹ ਵੀ ਤੁਸੀਂ ਯਾਦ ਰੱਖਣਾ ਕਿ ਇੰਟਰੋਡਕਸ਼ਨ ਬਾਰੇ ਪੁੱਛਿਆ ਜਾਵੇ ਲੰਗਰ ਪ੍ਰਥਾ ਦੀ, ਤਾਂ ਪੰਗਤ ਮਸਟ ਪ੍ਰੋਸੀਡ ਪ੍ਰੋਸੀਡ ਸੰਗਤ, ਮਤਲਬ ਕਿ ਲੰਗਰ ਤੋਂ ਪਹਿਲਾਂ ਪੰਗਤ ਵਿੱਚ ਬੈਠਣਾ ਜ਼ਰੂਰੀ ਸੀ ਤਾਂ ਜੋ ਜਾਤੀ ਦੇ ਵਿੱਚ ਭੇਦਭਾਵ ਮਿਟ ਸਕੇ। ਤਾਂ ਗੁਰੂ ਅਮਰਦਾਸ ਜੀ ਦਾ ਹੋਰ ਕਿਹੜੇ ਕਿਹੜੇ ਕੰਮ ਕੀਤੇ ਗਏ ਸੀ? ਤਾਂ ਗੁਰੂ ਅਮਰਦਾਸ ਜੀ ਦੁਆਰਾ ਪਰਦਾ ਪ੍ਰਥਾ ਦੀ ਮਨਾਹੀ, ਵਿਧਵਾ ਵਿਆਹ ਦੀ ਆਗਿਆ, ਸਤੀ ਪ੍ਰਥਾ ਦਾ ਵਿਰੋਧ ਆਦਿ ਸਾਰੇ ਸਮਾਜ ਸੁਧਾਰਕ ਕੰਮ ਕੀਤੇ ਸੀ। ਤਾਂ ਐਗਜ਼ਾਮ ਦੇ ਵਿੱਚ ਸਿੱਧਾ ਕੁਐਸਚਨ ਪੁੱਛ ਜਾਂਦਾ ਕਿ ਗੁਰੂ ਅਮਰਦਾਸ ਜੀ ਦੁਆਰਾ ਕਿਹੜੇ ਕਿਹੜੇ ਕੰਮ ਕੀਤੇ ਸੀ, ਤਾਂ ਉੱਥੇ ਲਾਈਨ ਬਰ ਲਾਈਨ ਤੁਹਾਨੂੰ ਦੱਸ ਦੇਣਗੇ ਕਿ ਆਹ ਕੰਮ ਸੀ, ਆਹ ਕੰਮ। ਬਸ ਤੁਸੀਂ ਆਹ ਯਾਦ ਰੱਖਣੇ ਨੇ, ਪਰਦਾ ਪ੍ਰਥਾ ਦੀ ਮਨਾਹੀ ਕੀਤੀ ਸੀ, ਵਿਧਵਾ ਵਿਆਹ ਦੀ ਆਗਿਆ ਦਿੱਤੀ ਸੀ ਉਹਨਾਂ ਨੇ, ਸਤੀ ਪ੍ਰਥਾ ਦਾ ਵਿਰੋਧ ਕੀਤਾ ਸੀ, ਠੀਕ ਹੈ, ਲੰਗਰ ਪ੍ਰਥਾ ਦਾ ਵਿਸਤਾਰ ਕੀਤਾ ਸੀ, ਮੰਜੀ ਪ੍ਰਣਾਲੀ ਸ਼ੁਰੂ ਕੀਤੀ ਸੀ, ਠੀਕ ਹੈ। ਤਾਂ ਇਵੇਂ ਦੇ ਕੁਐਸਚਨ ਯਾਦ ਰੱਖਣੇ ਨੇ ਤੁਸੀਂ। ਹੁਣ ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ। ਤਾਂ ਗੁਰੂ ਅਮਰਦਾਸ ਜੀ ਦਾ ਜਿਹੜਾ ਆਪਣਾ ਉੱਤਰਾਧਿਕਾਰੀ ਸੀ ਉਹ ਕਿਸ ਨੂੰ ਬਣਾਇਆ ਸੀ? ਭਾਈ ਜੇਠਾ ਜੀ ਨੂੰ। ਭਾਈ ਜੇਠਾ ਜੀ ਨੂੰ, ਜਿਸ ਨੂੰ ਅੱਗੇ ਜਾ ਕੇ ਆਪਾਂ ਕਿਸ ਨਾਮ ਨਾਲ ਜਾਣਦੇ ਹਾਂ? ਗੁਰੂ ਰਾਮਦਾਸ ਜੀ ਦੇ ਨਾਲ। ਸਿੱਖਾਂ ਦੇ ਚੌਥੇ ਗੁਰੂ ਨੇ ਇਹ ਗੁਰੂ ਰਾਮਦਾਸ ਜੀ, ਠੀਕ ਹੈ। ਉਸ ਟਾਈਮ ਇਹਨਾਂ ਨੂੰ ਭਾਈ ਜੇਠਾ ਜੀ ਕਹਿ ਕੇ ਬੁਲਾਉਂਦੇ ਸੀ। ਕਿਸ ਦੇ ਕਹਿਣ ਉੱਤੇ, ਇੱਕ ਕੁਐਸਚਨ ਇਹ ਵੀ ਐਗਜ਼ਾਮ ਦੇ ਵਿੱਚ ਬਣ ਜਾਂਦਾ ਕਿ ਕਿਸ ਦੇ ਕਹਿਣ ਉੱਤੇ ਗੁਰੂ ਅਮਰਦਾਸ ਜੀ ਨੇ ਜਿਹੜੇ ਆਪਣਾ ਉੱਤਰਾਧਿਕਾਰੀ ਸੀ ਭਾਈ ਜੇਠਾ ਜੀ ਨੂੰ ਬਣਾਇਆ ਸੀ? ਤਾਂ ਉਹ ਯਾਦ ਰੱਖਣਾ ਤੁਸੀਂ ਬੀਬੀ ਭਾਨੀ ਜੀ ਦੇ ਕਹਿਣ ਤੇ। ਤੇ ਬੀਬੀ ਭਾਨੀ ਜੀ ਕੌਣ ਸੀ? ਤਾਂ ਉਹ ਸਪੁੱਤਰੀ ਸੀ ਗੁਰੂ ਅਮਰਦਾਸ ਜੀ ਦੀ। ਗੁਰੂ ਅਮਰਦਾਸ ਜੀ ਦੀ ਤਾਂ ਪੁੱਤਰੀ ਸੀ, ਮੈਂ ਤੁਹਾਨੂੰ ਪਹਿਲਾਂ ਕਵਰ ਕਵਰ ਕਰਵਾ ਚੁੱਕਿਆ। ਤੇ ਜਿਹੜੀ ਪਤਨੀ ਸੀ ਉਹ ਸੀ ਗੁਰੂ ਰਾਮਦਾਸ ਜੀ ਦੀ। ਤਾਂ ਉਹ ਰਿਸ਼ਤਾ ਵੀ ਪੁੱਛ ਲੈਂਦੇ ਨੇ ਕਈ ਵਾਰ ਕਿ ਬੀਬੀ ਭਾਨੀ ਜੀ ਗੁਰੂ ਅਮਰਦਾਸ ਜੀ ਦੇ ਕੀ ਲੱਗਦੇ ਨੇ? ਤਾਂ ਗੁਰੂ ਅਮਰਦਾਸ ਜੀ ਤਾਂ ਬੀਬੀ ਭਾਨੀ ਜੀ ਪੁੱਤਰੀ ਲੱਗਦੇ ਨੇ, ਤੇ ਪਤਨੀ ਕਿਸ ਦੇ ਸੀ? ਹਾਂ, ਸ਼੍ਰੀ ਗੁਰੂ ਰਾਮਦਾਸ ਜੀ ਦੇ, ਮਤਲਬ ਕਿ ਭਾਈ ਜੇਠਾ ਜੀ ਦੇ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਤਾਂ ਉਸ ਤੋਂ ਬਾਅਦ ਇੱਕ ਇੱਕ ਕੁਐਸਚਨ ਐਗਜ਼ਾਮ ਦੇ ਵਿੱਚ ਕਾਫੀ ਇੰਪੋਰਟੈਂਟ ਰਹਿ ਜਾਂਦਾ ਕਿ ਦੋਹਿਤਾ ਬਾਣੀ ਕਾ ਬੋਹਿਤਾ ਜਿਹੜਾ ਵਰ ਸੀ, ਇਹ ਗੁਰੂ ਅਮਰਦਾਸ ਜੀ ਨੇ ਕਿਹੜੇ ਗੁਰੂ ਨੂੰ ਦਿੱਤਾ ਸੀ? ਇਹ ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਜਿਹੜਾ ਦੋਹਿਤਾ ਬਾਣੀ ਕਾ ਬੋਹਿਤਾ ਵਰ ਸੀ ਉਹ ਗੁਰੂ ਅਮਰਦਾਸ ਜੀ ਨੇ ਦਿੱਤਾ ਸੀ ਗੁਰੂ ਅਰਜਨ ਦੇਵ ਜੀ ਨੂੰ, ਸਿੱਖਾਂ ਦੇ ਪੰਜਵੇਂ ਗੁਰੂ ਨੂੰ। ਪੰਜਵੇਂ ਗੁਰੂ ਨੂੰ ਇਹ ਵਰ ਦਿੱਤਾ ਸੀ ਕਿਸ ਨੇ? ਗੁਰੂ ਅਮਰਦਾਸ ਜੀ ਨੇ, ਠੀਕ ਹੈ। ਤਾਂ ਹੁਣ ਉਸ ਤੋਂ ਬਾਅਦ ਜੋਤੀ ਜੋਤ ਸਮਾਉਣ ਦਾ ਸਮਾਂ ਦੇਖ ਲੈਂਦੇ ਹਾਂ। ਤਾਂ ਟਾਈਮ ਪੀਰੀਅਡ ਮੈਂ ਤੁਹਾਨੂੰ ਦੱਸ ਚੁੱਕਿਆ ਸੀ ਪੰਦਰਾਂ ਸੌ ਚੁਹੱਤਰ ਨੂੰ ਟਾਈਮ ਪੀਰੀਅਡ ਖਤਮ ਹੋ ਚੁੱਕਿਆ ਸੀ। ਤਾਂ ਜੋਤੀ ਜੋਤ ਸਮਾਈ ਸੀ ਉਹ ਪੰਦਰਾਂ ਸੌ ਚੁਹੱਤਰ ਨੂੰ। ਗੁਰੂ ਅਮਰਦਾਸ ਜੀ ਜਿਹੜੇ ਜੋਤੀ ਜੋਤ ਸਮਾਈ ਸੀ ਉਹ ਪੰਦਰਾਂ ਸੌ ਚੁਹੱਤਰ ਨੂੰ ਗੋਇੰਦਵਾਲ ਸਾਹਿਬ ਦੇ ਵਿੱਚ। ਤਾਂ ਇਸ ਦੇ ਵਿੱਚ ਜਿੰਨੇ ਵੀ ਆਪਾਂ ਨੇ ਇਹ ਕੁਐਸਚਨਸ ਕੀਤੇ ਨੇ ਇਹ ਕਾਫੀ ਇੰਪੋਰਟੈਂਟ ਸੀ, ਸਾਰੀ ਜੀਵਨੀ ਜਿੰਨੀ ਆਪਣੀ ਕੀਤੀ ਉਹ ਸਾਰੀ ਇੰਪੋਰਟੈਂਟ ਸੀ, ਠੀਕ ਹੈ। ਤਾਂ ਜਿਹੜਾ ਇਹ ਵਰਸ ਸੀ ਆਪਾਂ ਦੱਸ ਚੁੱਕੇ ਗੁਰੂ ਅਰਜਨ ਦੇਵ ਨੂੰ ਦਿੱਤਾ ਸੀ, ਜੋਤੀ ਜੋਤ ਪੰਦਰਾਂ ਸੌ ਚੁਹੱਤਰ ਨੂੰ ਗੋਇੰਦਵਾਲ ਸਾਹਿਬ ਦੇ ਵਿੱਚ ਸਮਾ ਗਈ ਸੀ, ਠੀਕ ਹੈ। ਹੁਣ ਦੇਖੋ ਆਹ ਤਾਂ ਹੋ ਗਈ ਆਪਣੀ ਸਾਰੀ ਜੀਵਨੀ। ਹੁਣ ਜੀਵਨੀ ਤੋਂ ਬਾਅਦ ਆਪਾਂ ਹੁਣ ਮੌਕ ਟੈਸਟ ਲੈ ਲੈਂਦੇ ਹਾਂ ਇੱਕ ਛੋਟਾ ਜਿਹਾ ਗੁਰੂ ਅਮਰਦਾਸ ਜੀ ਦੇ ਕੁਐਸਚਨਸ ਦੇ ਰਿਲੇਟਡ, ਦੇਖਦੇ ਹਾਂ ਤੁਹਾਨੂੰ ਕਿੰਨਾ ਕੁ ਯਾਦ ਰਹਿੰਦਾ, ਠੀਕ ਹੈ। ਤੇ ਮੈਂ ਹੁਣ ਇਹ ਜਿਹੜੇ ਕੁਐਸਚਨ ਤੁਹਾਨੂੰ ਬੋਲੂੰਗਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਇਹਨਾਂ ਦੇ ਆਨਸਰ ਕਮੈਂਟ ਕਰਕੇ ਜ਼ਰੂਰ ਦਿਓ, ਜਾਂ ਆਪਣੇ ਮਾਈਂਡ ਦੇ ਵਿੱਚ ਪੰਜ ਸਕਿੰਟ ਜ਼ਰੂਰ ਸੋਚ ਲਿਆ ਕਰੋ ਕਿ ਇਸ ਦਾ ਆਨਸਰ ਕੀ ਰਹੇਗਾ। ਇਵੇਂ ਨਾਲ ਦੀ ਨਾਲ ਤੁਹਾਡੀ ਕੀ ਹੈ ਪ੍ਰੈਕਟਿਸ ਵੀ ਹੁੰਦੀ ਜਾਵੇਗੀ। ਚਲੋ ਹੁਣ ਦੇਖਦੇ ਹਾਂ ਆਪਾਂ ਐਮਸੀਕਿਊਜ਼ ਕੁਐਸਚਨਸ। ਤਾਂ ਗੁਰੂ ਅਮਰਦਾਸ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਤਾਂ ਗੁਰੂ ਅਮਰਦਾਸ ਜੀ ਦਾ ਜਨਮ ਕਦੋਂ ਹੋਇਆ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ?
ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਚੌਦਾਂ ਸੌ ਉਣਾਸੀ ਨੂੰ ਬਾਸਰਕੇ ਅੰਮ੍ਰਿਤਸਰ ਦੇ ਵਿੱਚ। B is the right answer. ਚੌਦਾਂ ਸੌ ਉਣਾਸੀ ਨੂੰ ਹੋਇਆ ਸੀ ਬਾਸਰਕੇ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ। ਠੀਕ ਹੈ, ਇਸ ਦੇ ਵਿੱਚ ਤੁਸੀਂ ਹੋਰ ਕੀ ਕੁਝ ਯਾਦ ਰੱਖਣਾ ਹੈ? ਤਾਂ ਗੁਰਗੱਦੀ ਪੀਰੀਅਡ ਯਾਦ ਰੱਖਣਾ ਹੈ। ਤਾਂ ਗੁਰਗੱਦੀ ਉਹਨਾਂ ਨੂੰ ਕਦੋਂ ਮਿਲੀ ਸੀ? ਤਾਂ ਗੁਰਗੱਦੀ ਮਿਲੀ ਸੀ ਉਹਨਾਂ ਨੂੰ ਪੰਦਰਾਂ ਸੌ ਬਵੰਜਾ ਦੇ ਵਿੱਚ। ਤੇ ਗੁਰਗੱਦੀ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਉਹਨਾਂ ਦੇ ਜੋਤੀ ਜੋਤ ਸਮਾਉਣ ਦਾ ਸਮਾਂ, ਤਾਂ ਜੋਤੀ ਜੋਤ ਉਹ ਕਦੋਂ ਸਮਾਏ ਸੀ? ਤਾਂ ਉਹ ਸਮਾਏ ਸੀ ਪੰਦਰਾਂ ਸੌ ਚੁਹੱਤਰ ਦੇ ਵਿੱਚ। ਕਿੱਥੇ ਸਮਾਏ ਸੀ? ਗੋਇੰਦਵਾਲ ਸਾਹਿਬ ਦੇ ਵਿੱਚ। ਗੋਇੰਦਵਾਲ ਸਾਹਿਬ ਦੇ ਵਿੱਚ ਉਹ ਜੋਤੀ ਜੋਤ ਸਮਾਏ ਸੀ। ਠੀਕ ਹੈ, ਹਾਂ, ਇਸ ਮੈਂ ਅੱਧੇ ਕੁਐਸਚਨ ਇਸ ਦੇ ਵਿੱਚੋਂ, ਜਿਵੇਂ ਜੋਤੀ ਜੋਤ ਸਮਾਉਣ ਦਾ ਸਮਾਂ ਮੈਂ ਇਸ ਦੇ ਵਿੱਚ ਹੀ ਐਡ ਕਰ ਦਿੱਤਾ, ਮੈਂ ਅਲੱਗ ਤੋਂ ਕੁਐਸਚਨ ਨਹੀਂ ਦਵਾਂਗਾ। ਠੀਕ ਹੈ, ਤਾਂ ਜੋਤੀ ਜੋਤ ਪੰਦਰਾਂ ਸੌ ਚੁਹੱਤਰ ਨੂੰ ਗੋਇੰਦਵਾਲ ਸਾਹਿਬ ਦੇ ਸਮਾਏ ਸੀ। ਗੁਰਗੱਦੀ ਮਿਲੀ ਸੀ ਉਹਨਾਂ ਨੂੰ ਪੰਦਰਾਂ ਸੌ ਬਵੰਜਾ ਨੂੰ ਤੇ ਜਨਮ ਹੋਇਆ ਸੀ ਉਹਨਾਂ ਦਾ ਚੌਦਾਂ ਸੌ ਉਣਾਸੀ ਨੂੰ ਬਾਸਰਕੇ ਅੰਮ੍ਰਿਤਸਰ ਦੇ ਵਿੱਚ। ਨੈਕਸਟ ਕੁਐਸਚਨ ਦੇਖ ਲੈਂਦੇ ਆਪਾਂ, ਕੁਐਸਚਨ ਨੰਬਰ ਦੋ, ਗੁਰੂ ਅਮਰਦਾਸ ਜੀ ਦੇ ਪੁੱਤਰਾਂ ਦੇ ਨਾਮ ਦੱਸੋ। ਤਾਂ ਇਹ ਵੀ ਤੁਹਾਨੂੰ ਮੈਂ ਜੀਵਨੀ ਦੇ ਵਿੱਚ ਕਵਰ ਕਰਵਾਇਆ ਸੀ। ਤਾਂ ਦੋ ਪੁੱਤਰ ਹੋਏ ਸੀ, ਠੀਕ ਹੈ, ਤੇ ਦੋ ਪੁੱਤਰੀਆਂ ਹੋਈਆਂ ਸੀ। ਤਾਂ ਪੁੱਤਰ ਕਿਹੜੇ ਕਿਹੜੇ ਸੀ ਉਹ? ਤਾਂ ਉਹ ਸੀ ਮੋਹਨ ਤੇ ਮੋਰੀ ਜੀ। C is the right answer. Mohan ਤੇ ਮੋਰੀ ਗੁਰੂ ਅਮਰਦਾਸ ਜੀ ਦੋ ਪੁੱਤਰ ਸੀ ਤੇ ਦੋ ਪੁੱਤਰੀਆਂ ਸੀ। ਇੱਕ ਸੀ ਬੀਬੀ ਦਾਨੀ ਜੀ, ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ। ਤਾਂ ਇਹ ਵੀ ਤੁਸੀਂ ਕੁਐਸਚਨ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਮੂਵ ਕਰ ਲੈਂਦੇ ਆ, ਕੁਐਸਚਨ ਨੰਬਰ ਤਿੰਨ, ਗੁਰੂ ਅਮਰਦਾਸ ਜੀ ਦੇ ਸਮਕਾਲੀ ਮੁਗਲ ਕੌਣ ਸੀ? ਤਾਂ ਗੁਰੂ ਅਮਰਦਾਸ ਜੀ ਸਮਕਾਲੀ ਮੁਗਲ, ਇਹ ਵੀ ਤੁਹਾਨੂੰ ਯਾਦ ਕਰਤਾ ਸੀ ਕਿ ਜਿਹੜਾ ਇਸ ਦਾ ਜਿਹੜਾ ਸਮਕਾਲੀ ਮੁਗਲ ਸੀ ਉਹ ਕੌਣ ਸੀ? ਪਹਿਲਾਂ ਤੁਸੀਂ ਆਨਸਰ ਦਿਓ। ਤਾਂ ਉਹ ਸੀ ਅਕਬਰ। ਠੀਕ ਹੈ, ਅਕਬਰ ਸੀ ਜਿਹੜਾ ਉਹ ਗੁਰੂ ਅਮਰਦਾਸ ਜੀ ਦਾ ਸਮਕਾਲੀ ਮੁਗਲ ਸੀ, ਇਹ ਯਾਦ ਰੱਖਣਾ। ਠੀਕ ਹੈ, ਅਕਬਰ ਕਿੱਥੇ ਗੁਰੂ ਅਮਰਦਾਸ ਜੀ ਨੂੰ ਮਿਲਣ ਮਿਲਣ ਆਇਆ ਸੀ? ਤਾਂ ਉਹ ਆਇਆ ਸੀ ਗੋਇੰਦਵਾਲ ਸਾਹਿਬ ਦੇ ਵਿੱਚ। ਠੀਕ ਹੈ, ਗੋਇੰਦਵਾਲ ਸਾਹਿਬ ਦੇ ਵਿੱਚ ਉਹ ਗੁਰੂ ਅਮਰਦਾਸ ਜੀ ਨੂੰ ਮਿਲਣ ਦੇ ਲਈ ਆਇਆ ਸੀ। ਠੀਕ ਹੈ, ਇਵੇਂ ਦੇ ਕੁਐਸਚਨ ਯਾਦ ਰੱਖਣੇ ਨੇ ਤੁਸੀਂ। ਨੈਕਸਟ ਕੁਐਸਚਨ ਦੇਖਦੇ ਹਾਂ, ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਕਦੋਂ ਤੇ ਕਿੱਥੇ ਮਿਲੀ ਸੀ? ਇਹ ਮੈਂ ਤੁਹਾਨੂੰ ਕਵਰ ਕਰਵਾ ਚੁੱਕਿਆ ਸੀ, ਹੁਣ ਤੁਸੀਂ ਇਸ ਦਾ ਆਨਸਰ ਜਲਦੀ ਜਲਦੀ ਦੱਸੋ ਮੈਨੂੰ। ਤਾਂ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਕਦੋਂ ਤੇ ਕਿੱਥੇ ਮਿਲੀ ਸੀ? ਤਾਂ ਉਹ ਮਿਲੀ ਸੀ ਪੰਦਰਾਂ ਸੌ ਬਵੰਜਾ ਨੂੰ ਖੰਡੂਰ ਸਾਹਿਬ ਦੇ ਵਿੱਚ। ਪੰਦਰਾਂ ਸੌ ਬਵੰਜਾ ਨੂੰ ਖੰਡੂਰ ਸਾਹਿਬ ਦੇ ਵਿੱਚ ਉਹਨਾਂ ਨੂੰ ਗੁਰਗੱਦੀ ਮਿਲੀ ਸੀ। ਤਾਂ ਇਹ ਯਾਦ ਰੱਖਣਾ ਹੈ ਤੁਸੀਂ। ਨੈਕਸਟ ਕੁਐਸਚਨ ਦੇਖਦੇ ਹਾਂ, ਅਕਬਰ ਕਿੱਥੇ ਗੁਰੂ ਅਮਰਦਾਸ ਜੀ ਨੂੰ ਮਿਲਣ ਆਇਆ ਸੀ? ਅਕਬਰ ਕਿੱਥੇ ਗੁਰੂ ਅਮਰਦਾਸ ਜੀ ਨੂੰ ਮਿਲਣ ਆਇਆ ਸੀ? ਤਾਂ ਕੀ ਰਾਈਟ ਆਨਸਰ ਹੈ? ਇਹ ਵੀ ਮੈਂ ਤੁਹਾਨੂੰ ਕਵਰ ਕਰਵਾ ਚੁੱਕਿਆ। ਤਾਂ ਉਹ ਆਇਆ ਸੀ ਗੋਇੰਦਵਾਲ ਸਾਹਿਬ ਦੇ ਵਿੱਚ। ਠੀਕ ਹੈ, ਅਕਬਰ ਗੋਇੰਦਵਾਲ ਸਾਹਿਬ ਦੇ ਵਿੱਚ ਗੁਰੂ ਅਮਰਦਾਸ ਜੀ ਨੂੰ ਮਿਲਣ ਦੇ ਲਈ ਆਇਆ ਸੀ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ ਆਪਾਂ, ਗੁਰੂ ਅਮਰਦਾਸ ਜੀ ਦੇ ਕੁੱਲ ਕਿੰਨੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ? ਤਾਂ ਕਿੰਨੇ ਸ਼ਲੋਕ ਨੇ ਜਿਹੜੇ ਗੁਰੂ ਅਮਰਦਾਸ ਜੀ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ? ਇਹ ਵੀ ਕਵਰ ਕਰਵਾਇਆ ਸੀ ਤੁਹਾਨੂੰ।
ਤਾਂ ਉਹ ਸੀ ਨੌ ਸੌ ਸੱਤ। ਗੁਰੂ ਨਾਨਕ ਦੇਵ ਜੀ ਦੇ ਕਿੰਨੇ ਸੀ? ਨੌ ਸੌ ਚੁਹੱਤਰ। ਤੇ ਗੁਰੂ ਅੰਗਦ ਦੇਵ ਜੀ ਦੇ ਕਿੰਨੇ ਸੀ? ਬਾਹਠ। ਤੇ ਗੁਰੂ ਅਮਰਦਾਸ ਜੀ ਦੇ ਕਿੰਨੇ ਨੇ? ਨੌ ਸੌ ਸੱਤ। ਤਾਂ ਇਵੇਂ ਕਰਕੇ ਤੁਸੀਂ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰੋ, ਇਵੇਂ ਤੁਹਾਨੂੰ ਯਾਦ ਹੋ ਜਾਣਗੇ। ਨੈਕਸਟ ਦੇਖਦੇ ਹਾਂ ਆਪਾਂ, ਗੁਰੂ ਅਮਰਦਾਸ ਜੀ ਨੇ ਕੁੱਲ ਕਿੰਨੀਆਂ ਮੰਜੀਆਂ ਸਥਾਪਿਤ ਕੀਤੀਆਂ ਨੇ? ਤਾਂ ਇਹ ਵੀ ਬਿਲਕੁਲ ਆਸਾਨ ਕੁਐਸਚਨ ਹੈ। ਤਾਂ ਟੋਟਲ ਬਾਈ ਮੰਜੀਆਂ ਸਥਾਪਿਤ ਕੀਤੀਆਂ ਨੇ ਗੁਰੂ ਅਮਰਦਾਸ ਜੀ ਨੇ। ਨੈਕਸਟ ਦੇਖ ਲੈਂਦੇ ਆਪਾਂ, ਗੁਰੂ ਅਮਰਦਾਸ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਚੁਣਿਆ? ਤਾਂ ਆਪਣਾ ਉੱਤਰਾਧਿਕਾਰੀ ਗੁਰੂ ਅਮਰਦਾਸ ਜੀ ਨੇ ਕਿਸ ਨੂੰ ਚੁਣਿਆ ਸੀ? ਤਾਂ ਉਹ ਚੁਣਿਆ ਸੀ ਭਾਈ ਜੇਠਾ ਜੀ ਨੂੰ। ਭਾਈ ਜੇਠਾ ਜੀ ਨੂੰ ਕੀ ਹੈ ਆਪਣਾ ਉੱਤਰਾਧਿਕਾਰੀ ਚੁਣਿਆ ਸੀ। ਇਹਨਾਂ ਦਾ ਅਸਲੀ ਨਾਮ ਭਾਈ ਜੇਠਾ ਤੋਂ ਕੀ ਨਾਮ ਰੱਖ ਦਿੱਤਾ ਗਿਆ? ਤਾਂ ਗੁਰੂ ਰਾਮਦਾਸ ਜੀ। ਸਿੱਖਾਂ ਦੇ ਚੌਥੇ ਗੁਰੂ ਨੇ ਗੁਰੂ ਰਾਮਦਾਸ ਜੀ। ਇਹਨਾਂ ਦਾ ਪਹਿਲਾ ਨਾਮ ਕੀ ਸੀ? ਭਾਈ ਜੇਠਾ ਜੀ। ਤੇ ਕਿਸ ਦੇ ਕਹਿਣ ਉੱਤੇ ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਨੂੰ ਆਪਣਾ ਉੱਤਰਾਧਿਕਾਰੀ ਚੁਣਿਆ ਸੀ? ਤਾਂ ਉਹ ਚੁਣਿਆ ਸੀ ਬੀਬੀ ਭਾਨੀ ਜੀ ਦੇ ਕਹਿਣ ਤੇ। ਹੁਣ ਬੀਬੀ ਭਾਨੀ ਜੀ ਦਾ ਰਿਸ਼ਤਾ ਵੀ ਦੇਖ ਲੈਂਦੇ ਆ। ਤਾਂ ਬੀਬੀ ਭਾਨੀ ਜੀ ਦਾ ਗੁਰੂ ਅਮਰਦਾਸ ਜੀ ਨਾਲ ਕੀ ਰਿਸ਼ਤਾ ਸੀ? ਤਾਂ ਉਹ ਪੁੱਤਰੀ ਸੀ ਗੁਰੂ ਅਮਰਦਾਸ ਜੀ ਦੀ, ਠੀਕ ਹੈ, ਅਮਰਦਾਸ ਜੀ ਦੀ। ਤੇ ਇਸ ਤੋਂ ਬਾਅਦ ਭਾਈ ਜੇਠਾ ਰਾਮਦਾਸ ਜੀ ਦੀ ਕੀ ਲੱਗਦੀ ਸੀ? ਉਹ ਪਤਨੀ ਲੱਗਦੀ ਸੀ, ਠੀਕ ਹੈ। ਇਹ ਤੁਸੀਂ ਕੁਝ ਕੁਐਸਚਨ ਨੇ ਨੋਟ ਡਾਊਨ ਕਰ ਲੈਣੇ ਨੇ। ਨੈਕਸਟ ਦੇਖਦੇ ਆਪਾਂ, ਗੁਰੂ ਅਮਰਦਾਸ ਜੀ ਨੇ ਬਾਉਲੀ ਸਾਹਿਬ ਦਾ ਨਿਰਮਾਣ ਕਿੱਥੇ ਕੀਤਾ ਸੀ? ਬਾਉਲੀ ਸਾਹਿਬ ਦਾ ਨਿਰਮਾਣ, ਤਾਂ ਬਾਉਲੀ ਸਾਹਿਬ ਦਾ ਨਿਰਮਾਣ ਗੁਰੂ ਅਮਰਦਾਸ ਜੀ ਨੇ ਕਿੱਥੇ ਕੀਤਾ ਸੀ ਉਹ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਜਲਦੀ ਜਲਦੀ ਦੱਸੋ। ਤਾਂ ਉਹ ਕੀਤਾ ਸੀ ਗੋਇੰਦਵਾਲ ਸਾਹਿਬ ਦੇ ਵਿੱਚ। B is the right answer. Goindwal Sahib ਦੇ ਵਿੱਚ ਬਾਉਲੀ ਸਾਹਿਬ ਦਾ ਨਿਰਮਾਣ ਕੀਤਾ ਸੀ ਕਿਸ ਨੇ? ਗੁਰੂ ਅਮਰਦਾਸ ਜੀ ਨੇ, ਠੀਕ ਹੈ। ਨੈਕਸਟ ਕੁਐਸਚਨ ਦੇਖਦੇ ਹਾਂ, ਗੁਰੂ ਅਮਰਦਾਸ ਜੀ ਨੇ ਕਿਸ ਦੇ ਮੁਖ ਤੋਂ ਗੁਰੂ ਅੰਗਦ ਦੇਵ ਜੀ ਦੀ ਬਾਣੀ ਸੁਣੀ ਸੀ? ਕਿਸ ਦੇ ਮੁਖ ਤੋਂ ਗੁਰੂ ਅੰਗਦ ਦੇਵ ਜੀ ਦੀ ਬਾਣੀ ਸੁਣੀ ਸੀ? ਤਾਂ ਉਹ ਸੁਣੀ ਸੀ ਬੀਬੀ ਅਮਰੋ ਜੀ ਤੋਂ, ਠੀਕ ਹੈ। ਬੀਬੀ ਅਮਰੋ ਜੀ ਦੇ ਮੁਖ ਤੋਂ ਗੁਰੂ ਅੰਗਦ ਦੇਵ ਜੀ ਦੀ ਬਾਣੀ ਸੁਣੀ ਸੀ ਗੁਰੂ ਅਮਰਦਾਸ ਜੀ ਨੇ। ਨੈਕਸਟ ਵਿਜ਼ਿਟ ਕਰਦੇ ਹਾਂ, ਆਨੰਦ ਸਾਹਿਬ ਦੀ ਰਚਨਾ ਕਿਹੜੇ ਗੁਰੂ ਸਾਹਿਬ ਜੀ ਦੁਆਰਾ ਕੀਤੀ ਗਈ? ਆਨੰਦ ਸਾਹਿਬ ਦੀ ਰਚਨਾ, ਤਾਂ ਇਹ ਵੀ ਮੈਂ ਤੁਹਾਨੂੰ ਪਹਿਲਾਂ ਕਵਰ ਕਰਾ ਚੁੱਕਾ ਕਿ ਰਚਨਾਵਾਂ ਕਿਹੜੇ ਕਿਹੜੇ ਗੁਰੂ ਨੇ ਕਿਹੜੀ ਕਿਹੜੀ ਕੀਤੀ ਸੀ। ਤਾਂ ਇਹ ਵੀ ਗੁਰੂ ਅਮਰਦਾਸ ਜੀ ਨੇ, ਗੁਰੂ ਅਮਰਦਾਸ ਜੀ ਦੁਆਰਾ ਆਨੰਦ ਸਾਹਿਬ ਦੀ ਰਚਨਾ ਕੀਤੀ ਗਈ ਸੀ, ਠੀਕ ਹੈ, ਯਾਦ ਰੱਖਣਾ ਹੈ ਤੁਸੀਂ। ਨੈਕਸਟ ਵਿਜ਼ਿਟ ਕਰਦੇ ਹਾਂ ਆਪਾਂ, ਆਨੰਦ ਸਾਹਿਬ ਵਿੱਚ ਕੁੱਲ ਕਿੰਨੀਆਂ ਪੌੜੀਆਂ ਹਨ? ਤਾਂ ਆਨੰਦ ਸਾਹਿਬ ਦੀਆਂ ਪੌੜੀਆਂ ਟੋਟਲ ਕਿੰਨੀਆਂ ਪੌੜੀਆਂ ਨੇ? ਤਾਂ ਆਨੰਦ ਸਾਹਿਬ ਦੇ ਟੋਟਲ ਚਾਲੀ, ਚਾਲੀ ਪੌੜੀਆਂ ਨੇ। ਇਹ ਵੀ ਯਾਦ ਰੱਖਣਾ ਕਾਫੀ ਇੰਪੋਰਟੈਂਟ ਹੈ, ਟੋਟਲ ਚਾਲੀ ਪੌੜੀਆਂ ਨੇ। ਨੈਕਸਟ ਵਿਜ਼ਿਟ ਕਰਦੇ ਹਾਂ, ਗੁਰੂ ਅਮਰਦਾਸ ਜੀ ਦੇ ਕਹਿਣ ਤੇ ਅਕਬਰ ਦੁਆਰਾ ਕਿਹੜਾ ਕਰ ਹਟਾਇਆ ਗਿਆ ਸੀ? ਤਾਂ ਕਿਹੜਾ ਕਰ ਹਟਾਇਆ ਗਿਆ ਸੀ? ਤੁਹਾਨੂੰ ਦੋ ਦੱਸੇ ਸੀ। ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਜਜੀਆ ਕਰ, ਠੀਕ ਹੈ। ਜੇਕਰ ਯਾਤਰਾ ਕਰਦੇ ਜਜੀਆ ਕਰ ਦੋਨੋਂ, ਤਾਂ ਜਜੀਆ ਕਰ ਤੁਸੀਂ ਰਾਈਟ ਆਨਸਰ ਰਹੇਗਾ, ਠੀਕ ਹੈ, ਜਜੀਆ ਕਰ।
ਨੈਕਸਟ ਕੁਐਸਚਨ ਦੇਖਦੇ ਹਾਂ। ਦੋਹਿਤਾ ਬਾਣੀ ਕਾ ਬੋਹਿਤਾ ਵਰ ਗੁਰੂ ਅਮਰਦਾਸ ਜੀ ਨੇ ਕਿਸ ਨੂੰ ਦਿੱਤਾ ਸੀ? ਦੋਹਿਤਾ ਬਾਣੀ ਕਾ ਬੋਹਿਤਾ, ਤਾਂ ਇਹ ਵਰ ਸੀ ਜਿਹੜਾ ਕਿਸ ਨੂੰ ਦਿੱਤਾ ਸੀ? ਤਾਂ ਇਹ ਦਿੱਤਾ ਸੀ ਗੁਰੂ ਅਰਜਨ ਦੇਵ ਜੀ ਨੂੰ। ਕਿਸ ਦੁਆਰਾ ਦਿੱਤਾ ਗਿਆ? ਗੁਰੂ ਅਮਰਦਾਸ ਜੀ ਦੁਆਰਾ ਗੁਰੂ ਅਰਜਨ ਦੇਵ ਜੀ ਨੂੰ ਦੋਹਿਤਾ ਬਾਣੀ ਕਾ ਬੋਹਿਤਾ ਵਰ ਦਿੱਤਾ ਗਿਆ ਸੀ। ਨੈਕਸਟ ਦੇਖਦੇ ਹਾਂ ਆਪਾਂ ਕੁਐਸਚਨ ਨੰਬਰ ਪੰਦਰਾਂ, ਕਿਸ ਦੇ ਕਹਿਣ ਤੇ ਗੁਰੂ ਅਮਰਦਾਸ ਜੀ ਨੇ ਗੁਰਗੱਦੀ ਰਾਮਦਾਸ ਜੀ ਨੂੰ ਦਿੱਤੀ ਸੀ? ਇਹ ਕੁਐਸਚਨ ਫਿਰ ਆ ਗਿਆ ਮੁੜ ਕੇ। ਤਾਂ ਬੀਬੀ ਭਾਨੀ ਜੀ ਦੇ ਕਹਿਣ ਤੇ। ਇਹ ਮੈਂ ਤੁਹਾਨੂੰ ਚੰਗੀ ਤਰ੍ਹਾਂ ਕਵਰ ਕਰਵਾ ਚੁੱਕਿਆ, ਤਾਂ ਆਪਾਂ ਜ਼ਿਆਦਾ ਐਕਸਪਲੇਨ ਨਹੀਂ ਕਰਦੇ। ਤਾਂ ਗੁਰੂ ਅਮਰ ਰਾਮਦਾਸ ਜੀ ਨੂੰ ਇਹ ਵਰ ਇਹ ਗੁਰੂ ਉੱਤਰਾਧਿਕਾਰੀ ਚੁਣਿਆ ਗਿਆ ਸੀ ਬੀਬੀ ਭਾਨੀ ਜੀ ਦੇ ਕਹਿਣ ਉੱਤੇ, ਠੀਕ ਹੈ। ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ, ਗੁਰੂ ਅਮਰਦਾਸ ਜੀ ਦੀਆਂ ਕੁੱਲ ਕਿੰਨੀਆਂ ਵਾਰਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ? ਤਾਂ ਗੁਰੂ ਅਮਰਦਾਸ ਜੀ ਦੀਆਂ ਟੋਟਲ ਕਿੰਨੀਆਂ ਵਾਰਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ? ਤਾਂ ਵਾਰਾਂ ਨੇ ਟੋਟਲ ਚਾਰ, ਠੀਕ ਹੈ, ਚਾਰ ਵਾਰਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ ਗੁਰੂ ਅਮਰਦਾਸ ਜੀ ਦੀਆਂ। ਨੈਕਸਟ ਦੇਖਦੇ ਹਾਂ ਆਪਾਂ, ਗੁਰੂ ਅਮਰਦਾਸ ਜੀ ਦੁਆਰਾ ਹੇਠ ਲਿਖਿਆਂ ਵਿੱਚੋਂ ਕਿਹੜੇ ਸਮਾਜ ਸੁਧਾਰਕ ਕੰਮ ਕੀਤੇ ਗਏ? ਤਾਂ ਕਿਹੜੇ ਸਮਾਜ ਸੁਧਾਰਕ ਕੰਮ ਕੀਤੇ ਗਏ ਸੀ ਗੁਰੂ ਅਮਰਦਾਸ ਜੀ ਦੇ ਦੁਆਰਾ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਉਹਨਾਂ ਦੁਆਰਾ ਪਰਦਾ ਪ੍ਰਥਾ ਦੀ ਮਨਾਹੀ ਵੀ ਕੀਤੀ ਗਈ ਸੀ, ਵਿਧਵਾ ਵਿਆਹ ਦੀ ਵੀ ਆਗਿਆ ਦਿੱਤੀ ਗਈ ਸੀ, ਸਤੀ ਪ੍ਰਥਾ ਦਾ ਵਿਰੋਧ ਵੀ ਕੀਤਾ ਗਿਆ ਸੀ। ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number D is the right answer, ਠੀਕ ਹੈ। ਜੋਤੀ ਸਮਾਉਣ ਦਾ ਪਤਾ ਸਮਾਂ ਤੁਹਾਨੂੰ ਪਤਾ ਲੱਗ ਗਿਆ, ਠੀਕ ਹੈ। ਤਾਂ ਅੱਜ ਦੀ ਕਲਾਸ ਆਪਣੀ ਜਿਹੜੀ ਗੁਰੂ ਅਮਰਦਾਸ ਜੀ ਦੇ ਟੌਪਿਕ ਦੀ ਸੀ, ਠੀਕ ਹੈ, ਉਹ ਇੱਥੇ ਹੀ ਕਵਰ ਹੋ ਚੁੱਕੀ ਹੈ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਇੱਥੇ ਮੈਂ ਗੁਰੂ ਅਮਰਦਾਸ ਜੀ ਕਰਨਾ ਰਹਿ ਗਿਆ, ਇੱਥੇ ਅੰਗਦ ਦੇਵ ਜੀ ਲਿਖਿਆ ਹੋਇਆ, ਠੀਕ ਹੈ। ਤਾਂ ਤੁਸੀਂ ਇੱਥੇ ਗੁਰੂ ਅਮਰਦਾਸ ਜੀ ਦੇਖ ਲਿਓ, ਠੀਕ ਹੈ। ਤਾਂ ਦੋਸਤੋ ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ। ਦੋਸਤੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਚਲਦੀ ਚਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.